ਲਾਰ ਪੁਲਿਸ ਨੇ ਦੋ ਨੌਜਵਾਨਾਂ ਨੂੰ 10 ਗ੍ਰਾਮ ਹੀਰੋਇਨ ਅਤੇ ਇੱਕ ਪਿਸਤੌਲ ਤੇ ਜਿੰਦਾ ਕਾਰ ਤੋਸਾ ਸਮੇਤ गिरफ्तार करने ਵਿੱਚ ਵੱਡੀ ਸਫਲਤਾ ਹਾਸਲ ਕੀਤੀ ਮਿਲੇ ਜਾਣਕਾਰੀ ਅਨਸਾਰ ਪੈੜੇ ਅਨਸਾਰ ਬਰਦਬਿੱਡੀ ਮਹਿਮ ਤਹਿਤ ਪੁਲਿਸ ਪਾਰਟੀ ਵੱਲੋਂ ਤਹਿنگਰੋੜ ਤੇ ਗਸ਼ਤ ਕੀਤੀ ਜਾ ਰਹੀ ਸੀ ਇੱਕ ਬਿਨਾ ਨੰਬਰੀ ਪਾਸਰ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੂੰ ਰੋਕਿਆ ਗਿਆ ਉਨ੍ਹਾਂ ਪਾਸੋਂ 10 ਗ੍ਰਾਮ ਹੀਰੋਇਨ ਇੱਕ ਪਿਸਤੌਲ ਅਤੇ ਤਿੰਨ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਕਾਰਵਾਈ ਕਰਦੇ ਹੋਏ ਪੁਲਿਸ ਵੱਲੋਂ ਉਕਤ ਨੌਜਵਾਨਾਂ ਉੱਪਰ ਐਨਡੀਪੀਸੀ ਐਕਟ ਅਤੇ ਅਸਲਾ ਐਕਟ ਦੀਆਂ ਤਰ੍ਹਾਂ ਅਮਾ ਤੇ ਇਹਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਖ਼ਬਰ ਤੋਂ ਰਾਜਪਾਲ ਨੰਗਲ ਦੀ ਖਾਸ ਰਿਪੋਰਟ ਲਿੰਕ ਨੂੰ ਲਾਇਕ ਤੇ ਸ਼ੇਅਰ ਕਰੋ। ਲੇਵ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਸਸਪੈਕਟਡ ਲੋਕ ਕੋ ਮਰੀ ਹੈ ਜੋ ਸਸਪੀਸ਼ੀਅਸ ਸੀ ਜਿਨਾਂ ਕੋਲ ਵੈਪਨ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ ਤੇ ਫਲੋਰ A ਦੀ ਇਜੈਕਟਿਵੇਟ ਹੈ ਉਹਦੇ ਵਿੱਚ ਸਾਡੇ ਵੱਲੋਂ ਰਾਉਂਡ ਅਪ ਕੀਤਾ ਗਿਆ ਹੈ ਇੱਕ ਤੇ ਪ੍ਰਿੰਸ ਪਲਸਰ ਦੇ ਉੱਤੇ ਦੋ ਵਿਅਕਤੀ ਸੀ ਇੱਕ ਉਹਦੇ ਚੋਂ ਪ੍ਰਿੰਸ ਸਨ ਆਫ ਸੁਜੀਤ ਸਿੰਘ ਹੈ ਜਿਹੜਾ ਗੜਾ ਤੇ ਰਹਿਣ ਵਾਲਾ ਹੈ ਤੇ ਦੂਸਰੇ ਨਾਮ ਵਰਿੰਦਰ ਪ੍ਰਕਾਸ਼ son of जोगਿੰਦਰ ਸਿੰਘ ਉਹ ਵੀ ਗੜਾ ਦਾ ਰਹਿਣ ਵਾਲਾ ਜਿਹਨੂੰ ਨੰਨੂ ਨੰਨੂ ਕਹਿੰਦੇ ਆ ਠੀਕ ਹੈ ਜੀ ਦੋਨਾਂ ਨੂੰ ਰਾਉਂਡ ਅਪ ਕੀਤਾ ਗਿਆ ਰਾਉਂਡ ਅਪ ਦੌਰਾਨ ਹੀ ਇਹ ਜਿਹੜੇ ਮੋਟਰਸਾਈਕਲ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਉਹਦੇ ਉਸ ਟਾਈਮ ਤੇ ਹੀ ਇਸ ਜਿਹੜਾ ਪ੍ਰਿੰਸ ਹੈਗਾ ਇਹਦੇ ਕੋਲ ਇੱਕ ਵੈਪਨ ਰਿਕਵਰ ਹੋਇਆ ਤੇ ਤਿੰਨ ਲਾਈਫ ਕਾਟਿਸ ਠੀਕ ਹੈ ਠੀਕ ਹੈ ਇਹ ਦੇਸੀ ਪਿਸਟਲ ਹੈ 7.65 ਦੇ ਵਿੱਚ ਬੋਰ ਸੀਗੇ ਤਿੰਨ ਤਿੰਨ ਜਿੰਦਾ ਰੌਂ ਸੀਗੇ ਉਸ ਤੋਂ ਇਲਾਵਾ ਜਿਹੜਾ ਨੰਨੂ ਸੀਗਾ ਇਹ ਡਰੱਗਸ ਦੇ ਨਾਲ ਵੀ ਜੁੜਿਆ ਸੀ ਇਹਦੇ ਕੋਲੋਂ 10 ਗ੍ਰਾਮ ਹੀਰੋਇਨ ਰਿਕਵਰ ਹੋਈ ਠੀਕ ਹੈ ਕੀ ਇਹਨਾਂ ਦਾ ਬੈਕਗ ਬੈਕਗ੍ਰਾਉਂਡ ਕੋਈ ਵੀ ਹੈ ਨਾ ਦਾ ਇਹ ਨਹੀਂ ਆਇਆ ਹਜੇ ਤੱਕ ਬੈਕਗ੍ਰਾਉਂਡ ਦੇ ਪਿੱਛੇ ਜਿੱਥੇ ਚੈੱਕ ਕੀਤਾ ਜਾ ਰਿਹਾ ਹਜੇ ਤੇ ਸਾਡੇ ਵੱਲੋਂ ਐਫਆਈ ਰਜਿਸਟਰ ਕੀਤਾ ਤੇ ਮੋਟਰਸਾਈਕਲ ਤੋਂ ਇਲਾਵਾ ਹੋਰ ਵੀ ਕੋਈ ਵਹੀਕਲ ਨਹੀਂ ਨਹੀਂ ਵਹੀਕਲ ਮੋਟਰਸਾਈਕਲ ਹੀ ਕਵਰ ਹੋਇਆ ਤੇ ਜੋ ਮੈਂ ਤੁਹਾਨੂੰ ਦੱਸਿਆ ਬਰਾਮਦ ਕੀ ਹੋਈ ਇਹ ਇਹ ਜਿਹੜਾ ਮੁੰਡੇ ਨੌਜਵਾਨ ਕਿੱਥੇ ਦੇ ਰਹਿਣ ਵਾਲੇ ਆ ਇਹ ਗੜਾ ਦੇ ਰਹਿਣ ਵਾਲੇ ਆ ਲੋਕਲ ਫਲੋਰ ਦੇ ਰਹਿਣ ਵਾਲੇ ਆ ਦੋਨੋਂ ਤੇ ਅੱਜ ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਹਾਸਲ ਕੀਤਾ ਤੋਂ ਦਿਨ ਦਾ ਅੱਛਾ ਫਰਦਰ ਜੋ ਵੀ ਇਨਵੈਸਟੀਗੇਸ਼ਨ ਚਾਹੀਦਾ ਹੋ ਸ਼ੇਰ ਤੁਸੀਂ ਪੁੱਛ ਗਏ ਦੌਰਾਨ ਇਹ ਤੋਂ ਕਿੱਥੋਂ ਦਾ ਇਹ ਲਿਆਂਦਾ ਕਿੱਥੋਂ ਕਿੰਨੇ ਦਾ ਲਿਆਂਦਾ ਕੀ ਇਹ ਪਤਾ ਪੁੱਛ ਗਿਸ਼ ਹੋਈ ਇਹਦੇ ਨਾਲ ਹਾਂਜੀ ਹਾਂਜੀ ਜੋ ਪ੍ਰੀਮੀਰੀ ਪੁੱਛਗੀ ਚਈ ਸੀ ਉਹਦੇ ਵਿੱਚ ਇਹਨੇ ਸਾਨੂੰ ਇਹ ਦੱਸਿਆ ਕਿ ਵੀ ਇਹ ਜਿਹੜਾ ਵੈਪਨ ਜਿਹੀ ਨੇ ਬਿਹਾਰ ਦਰਮੰਗਾ ਤੋਂ ਜਾਂਦਾ ਓਕੇ ਤੇ ਉਹਦੇ ਵਿੱਚ ਇਹ 50 40 50 ਹਜ਼ਾਰ ਦਾ ਦੱਸ ਰਿਹਾ ਹੈ ਬਾਕੀ ਫਰਦਰ ਹਜੇ ਜਦੋਂ ਅਸੀਂ ਰਿਮਾਂਡ ਲਿਆ ਤੇ ਉਸ ਤੋਂ ਬਾਅਦ ਹੀ ਅਸੀਂ ਫਰਦਰ ਕਨਫਰਮੇਸ਼ਨ ਦੇ ਸਕਦੇ ਹਾਂ ਹਾਂ ਸਾਰੇ ਫਲੌਟ ਦੇ ਰਹਿਣ ਵਾਲੇ ਆਹ ਦੋ ਬੰਦੇ ਦੋਨੋਂ ਫਲੌਟ ਹੈ ਕਿ ਇਹਨਾਂ ਤੋਂ ਹੋਰ ਨਹੀਂ ਪਤਾ ਕਿ ਹੋਰ ਵੀ ਇਹਨਾਂ ਦੇ ਨਾਲ ਕੋਈ ਸ਼ਾਮਲਿਆ ਕੋਈ ਪੁਸ਼ਕਸ਼ ਚ ਨਹੀਂ ਨਹੀਂ ਅਸੀਂ ਤਾਂ ਸਿਰਫ ਇੱਕ ਨਾਕਾਬੰਦੀ ਕੀਤੀ ਸੀ ਉਹਦੇ ਵਿਚ ਇਹਨਾਂ ਨੂੰ ਰਿਟਾਉਂਡ ਅਪ ਕਰ ਲਿਆ ਗਿਆ ਠੀਕ ਹੈ ਫਰਦਰ ਡੂਰਿੰਗ ਇਨਵੈਸਟੀਗੇਸ਼ਨ ਕੀ ਪਤਾ ਲੱਗਦਾ